ਲਓ ਜੀ, ਪੰਜਾਬ ਤੇ ਹਰਿਆਣੇ ਦੇ ਵਿੱਚ ਪਾਣੀਆਂ ਨੂੰ ਲੈ ਕੇ ਅੱਜ ਵੱਡਾ ਪੇਚ ਫਸ ਸਕਦਾ ਹੈ। ਹਾਲਾਂਕਿ ਲਗਾਤਾਰ ਇਹ ਟਸਲਬਾਜ਼ੀ ਤਾਂ ਬਣੀ ਹੋਈ ਹੈ, ਲਗਾਤਾਰ ਦੋਵੇਂ ਸੂਬਿਆਂ ਦੇ ਵੱਲੋਂ ਜਦੋਜਹਿਦ ਤਾਂ ਕੀਤੀ ਜਾ ਰਹੀ ਹੈ, ਆਪੋ ਆਪਣੇ ਪਾਣੀ ਲੈਣ ਦੇ ਹੱਕ ਦੀ ਗੱਲ ਜਿਹੜੀ ਹੈ ਦੋਵਾਂ ਸੂਬਿਆਂ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਕੇਂਦਰ ਇਸ ਮਸਲੇ ਨੂੰ ਨਿਬੇੜੇਗਾ ਕਿਵੇਂ, ਇਹ ਵੱਡਾ ਸਵਾਲ ਬਣਿਆ ਪਿਆ ਹੈ। bbmb ਦੇ ਵਿੱਚੋਂ ਪੰਜਾਬ ਦੀ ਸਰਪ੍ਰਸਤੀ ਕੱਢਣੀ, ਆ bbmb ਦੇ ਵਿੱਚ ਸਕੱਤਰ ਦਾ ਚੇਂਜ ਕਰ ਦੇਣਾ, bbmb ਦੇ ਵਿੱਚ ਭਾਰਤ ਦੇ ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੀਆਂ ਕਾਰਜ ਪ੍ਰਣਾਲੀਆਂ ਕਰਨ ਦੇ ਦੌਰ ਚੱਲਣੇ, ਜਿਨ੍ਹਾਂ ਦੇ ਵਿੱਚੋਂ ਹਰਿਆਣੇ ਦੀ ਪ੍ਰਮੁੱਖਤਾ ਜਿਹੜੀ ਹੈ ਉਹ ਵਧੇਰੇ ਝਾਕਣੀ ਜਾਂ ਫਿਰ ਇਸ ਨੂੰ ਦਿਖਾਉਣ ਦੀ ਵਧੇਰੇ ਕੋਸ਼ਿਸ਼ ਕਰਦੀ ਹੈ, ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ। ਇਸੇ ਨੂੰ ਲੈ ਕੇ ਬੀਤੇ ਕੱਲ ਪੰਜਾਬ ਦੀ ਸਰਕਾਰ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਸਰਬ ਪਾਰਟੀ ਮੀਟਿੰਗ ਦਾ ਸੱਦਾ ਦਿੱਤਾ ਗਿਆ ਸੀ। ਬੜੇ ਸੁਖਾਵੇਂ ਮਾਹੌਲ ਦੇ ਵਿੱਚ ਸਰਬ ਪਾਰਟੀ ਮੀਟਿੰਗ ਹੋਈ। ਉਸ ਮੀਟਿੰਗ ਦੇ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਦੇ ਵੱਲੋਂ, ਪ੍ਰਧਾਨ ਸਾਹਿਬਾਂ ਦੇ ਵੱਲੋਂ ਆਪੋ ਆਪਣੇ ਵਿਚਾਰ ਦਿੱਤੇ ਗਏ ਤੇ ਇਕਜੁੱਟਤਾ ਪੇਸ਼ ਕੀਤੀ ਗਈ ਕਿ ਭਾਈ ਪੰਜਾਬ ਦੇ ਵਿੱਚ ਵਾਕਈ ਦੇਣ ਨੂੰ ਇੱਕ ਬੂੰਦ ਵੀ ਪਾਣੀ ਦੀ ਨਹੀਂ ਹੈ। ਇਸੇ ਸਾਰੀ ਚੀਜ਼ ਨੂੰ ਲੈ ਕੇ ਹੁਣ ਹਰਿਆਣੇ ਦੇ ਵੱਲੋਂ ਵੀ ਅੱਜ ਸਰਬ ਪਾਰਟੀ ਮੀਟਿੰਗ ਸੱਦ ਲਈ ਗਈ ਹੈ। ਦੋ ਵਜੇ ਦਾ ਸਮਾਂ ਨਿਰਧਾਰਤ ਕਰ ਲਿਆ ਗਿਆ ਤੇ ਮੁਕਰਰ ਕੀਤੇ ਗਏ ਸਮੇਂ ਦੇ ਉੱਪਰ ਵੱਖ-ਵੱਖ ਪਾਰਟੀਆਂ ਜਿਹੜੀਆਂ ਕਿ ਹਰਿਆਣੇ ਦੇ ਵਿੱਚ ਐਗਜ਼ਿਸਟ ਕਰਦੀਆਂ ਨੇ, ਉਹਨਾਂ ਪਾਰਟੀਆਂ ਦੇ ਆਗੂ ਸਹਿਬਾਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਇਕੱਤਰ ਹੋਇਆ ਜਾਣਾ ਹੈ ਤੇ ਪੰਜਾਬ ਦੀ ਤਰਜੀਹ ਦੇ ਉੱਪਰ ਇਹਨਾਂ ਦੇ ਵੱਲੋਂ ਵੀ ਇਕਸਾਰਤਾ ਦੇ ਨਾਲ ਆਪਣੇ ਪਾਣੀ ਦੀ ਆ ਕਹਿ ਲਈਏ ਜਿਹੜਾ ਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਡਾ ਹੱਕ ਹੈ ਭਾਈ, ਇਸ ਪਾਣੀ ਦੇ ਉੱਪਰ ਸਾਡਾ ਵੀ ਅਧਿਕਾਰ ਹੈ, ਦੇਸ਼ ਦੀ ਸੰਪਤੀ ਹੈ ਜਾਂ ਫਿਰ ਕੁਦਰਤੀ ਸਰੋਤ ਹੈ, ਇਸ ਨੂੰ ਕਿਸੇ ਦੇ ਵੱਲੋਂ ਬੰਨ ਲਾਇਆ ਹੀ ਨਹੀਂ ਜਾ ਸਕਦਾ। ਪਰ ਇਹ ਸਾਰੀਆਂ ਚੀਜ਼ਾਂ ਦੇ ਉੱਪਰ ਜੇਕਰ ਪੰਜਾਬ ਸਰਕਾਰ ਦੇ ਵੱਲੋਂ ਇਹ ਸਾਰੀ ਚੀਜ਼ ਦੀ ਖਿਲਾਫਤ ਕੀਤੀ ਗਈ ਤਾਂ ਅੱਜ ਵੱਡਾ ਪੇਚ ਫਸ ਸਕਦਾ ਹੈ। ਹਾਲਾਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਕੇਂਦਰ ਦੇ ਵੱਲੋਂ ਇਸ ਸਾਰੇ ਕੀਤੇ ਗਏ ਵਖਰੇਵਿਆਂ ਦੇ ਜਾਂ ਫਿਰ ਕਹਿ ਲਈਏ ਜਿਹੜੇ ਵੱਖ-ਵੱਖ ਤਰੀਕੇ ਦੇ ਨਾਲ ਚੇਂਜਸ ਕੀਤੇ ਗਏ ਨੇ, ਬਦਲਾਅ ਕੀਤੇ ਗਏ ਨੇ, ਉਹਨਾਂ ਬਦਲਾਵਾਂ ਦੇ ਮੱਦੇਨਜ਼ਰ ਵੱਡਾ ਰੋਸ ਪ੍ਰਦਰਸ਼ਨ ਬੀਤੇ ਦਿਨਾਂ ਦੇ ਵਿੱਚ ਕੀਤਾ ਗਿਆ ਸੀ ਤੇ ਅੱਜ ਸਰਬ ਪਾਰਟੀ ਮੀਟਿੰਗ ਦੇ ਵਿੱਚ ਹਰਿਆਣੇ ਦੇ ਵੱਲੋਂ ਜੇਕਰ ਕੋਈ ਵੱਡਾ ਫੈਸਲਾ ਲੈ ਲਿਆ ਜਾਂਦਾ ਹੈ, ਕਿਉਂਕਿ ਹਰਿਆਣਾ ਆਪਣੇ ਪਾਣੀ ਦੀ ਵਰਤੋਂ ਕਰਨ ਤੋਂ ਬਾਅਦ ਵੀ ਹੁਣ ਅੱਡੀਆਂ ਘਸਾਈ ਜਾ ਰਿਹਾ ਕਿ ਭਾਈ ਸਾਨੂੰ ਹੋਰ ਪਾਣੀ ਦਿੱਤਾ ਜਾਵੇ। ਹਾਲਾਂਕਿ ਪੰਤਾਲੀ ਸੌ ਕਿਊਸਿਕ ਆ ਜਿਹੜਾ ਉਹ ਹੋਰ ਪਾਣੀ ਦੇ ਦਿੱਤਾ ਗਿਆ ਸੀ, ਜਿਸ ਦੇ ਬਾਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਬੀਤੇ ਕੱਲ੍ਹ ਇਨਵਰਟਡ ਕੌਮਿਆਂ ਦੇ ਵਿੱਚ ਜਾਣਕਾਰੀ ਦਿੱਤੀ ਗਈ। ਉਹ ਕਹਿੰਦੇ ਜੇਕਰ ਪਿਆਰ ਦੇ ਨਾਲ ਕੋਈ ਚੀਜ਼ ਮੰਗੀ ਜਾਵੇ ਫਿਰ ਤਾਂ ਪੰਜਾਬੀ ਜਾਨ ਦੇਣ ਤੱਕ ਵੀ ਜਾਂਦੇ ਨੇ, ਪਰ ਜੇਕਰ ਤੁਹਾਡੇ ਵੱਲੋਂ ਇਸ ਤਰੀਕੇ ਦੇ ਨਾਲ ਅੱਖਾਂ ਕੱਢੀਆਂ ਜਾਣਗੀਆਂ ਕਿ ਭਾਈ ਆਹ ਫਲਾਣੀ ਚੀਜ਼ ਸਾਨੂੰ ਦਿੱਤੀ ਜਾਵੇ ਤੇ ਉਹ ਵੀ ਰੋਹ ਮਾਰ ਕੇ ਪੁੱਛਿਆ ਜਾਵੇ ਜਾਂ ਫਿਰ ਪੁੱਛਿਆ ਹੀ ਨਾ ਜਾਵੇ, ਦੱਸਿਆ ਜਾਵੇ ਕਿ ਇਹ ਚੀਜ਼ ਸਾਨੂੰ ਚਾਹੀਦੀ ਹੈ, ਕਹਿੰਦੇ ਐਦਾਂ ਤਾਂ ਕਿਸੇ ਵੀ ਤਰੀਕੇ ਦੇ ਨਾਲ ਵਾਜਬ ਨਹੀਂ, ਨਾ ਹੀ ਹੋਣ ਦਿੱਤਾ ਜਾਏਗਾ। ਹੁਣ ਬੀਤੇ ਕੱਲ ਬੀਜੇਪੀ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਹੋਰਾਂ ਦਾ ਬਿਆਨ ਜਿਹੜਾ ਇਹ ਵੀ ਆਪਣੇ ਆਪ ਦੇ ਵਿੱਚ ਬੇਹੱਦ ਖਾਸਮ ਖਾਸੀ।
ਕਿਉਂਕਿ ਲਗਾਤਾਰ ਵੱਡੇ ਪੱਧਰ ਦੇ ਉੱਪਰ ਇਹ ਚਰਚਾਵਾਂ ਛਿੜ ਰਹੀਆਂ ਸੀ ਕਿ ਸੁਨੀਲ ਜਾਖੜ ਜਿਹੜੇ ਨੇ ਉਹ ਬੀਜੇਪੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ, ਬੀਜੇਪੀ ਪੰਜਾਬ ਦੇ ਪ੍ਰਧਾਨ ਨੇ, ਤੇ ਉਹਨਾਂ ਦੇ ਵੱਲੋਂ ਉਹਨਾਂ ਦਾ ਸਟੈਂਡ ਕੀ ਹੈ ਇਸ ਦੀ ਸਪਸ਼ਟਤਾ ਉਹਨਾਂ ਨੇ ਨਹੀਂ ਕੀਤੀ। ਤੇ ਬੀਤੇ ਕੱਲ ਉਹਨਾਂ ਨੇ ਵੀ ਪੰਜਾਬ ਦੇ ਹੱਕ ਹਕੂਕ ਦੀ ਗੱਲ ਕਰਦਿਆਂ, ਪੰਜਾਬ ਦੇ ਪਾਣੀ ਦੇ ਉੱਪਰ ਹੱਕ ਦੀ ਗੱਲ ਕਰਦਿਆਂ ਉਹਨਾਂ ਨੇ ਕਿਹਾ ਕਿ ਵਾਕਈ ਭਾਈ ਪੰਜਾਬ ਦੇ ਕੋਲ ਹਰਿਆਣੇ ਨੂੰ ਦੇਣ ਦੇ ਲਈ ਇੱਕ ਵੀ ਬੂੰਦ ਪਾਣੀ ਦੀ ਨਹੀਂ। ਉਹ ਕਹਿੰਦੇ ਹਰੇਕ ਉਹ ਵਾਜਬ ਕੋਸ਼ਿਸ਼ ਕੀਤੀ ਜਾਏਗੀ ਜਿਸ ਦੇ ਨਾਲ ਕਿਸੇ ਵੀ ਤਰੀਕੇ ਦੀ ਕੋਈ ਅੜਚਣ ਪੈਦਾ ਹੋਣ ਤੋਂ ਬਿਨਾਂ ਇਸ ਮਸਲੇ ਨੂੰ ਹੱਲ ਕਰ ਲਿਆ ਜਾਵੇ। ਸੋ ਅੱਜ ਦੀ ਹਰਿਆਣੇ ਦੀ ਸਰਬ ਪਾਰਟੀ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਰਹੇਗਾ ਇਹ ਵੀ ਦੇਖਣ ਵਾਲਾ ਰਹੇਗਾ। ਨਾਲ ਦੀ ਨਾਲ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਇਸ ਸਾਰੀ ਮੀਟਿੰਗ ਤੋਂ ਬਾਅਦ ਪੰਜਾਬ ਦੇ ਪੱਖ ਤੋਂ ਕਿਹੜੀ ਗੱਲ ਕੀਤੀ ਜਾਂਦੀ ਹੈ, ਇਹ ਸਾਰੀਆਂ ਚੀਜ਼ਾਂ ਦੇ ਉੱਪਰ ਵੀ ਅੱਜ ਧਿਆਨ ਕੇਂਦਰਿਤ ਰਹੇਗਾ। ਨਾਲ ਦੀ ਨਾਲ ਹਰਿਆਣੇ ਦੇ ਵੱਲੋਂ ਇਹ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਭਾਈ ਅਸੀਂ ਸੁਪਰੀਮ ਕੋਰਟ ਦਾ ਰੁਖ ਕਰਾਂਗੇ। ਬਿਲਕੁਲ ਕਰ ਲੈਣਾ ਚਾਹੀਦਾ, ਜੇਕਰ ਲੱਗਦਾ ਕਿ ਆਪਸੀ ਗੱਲਬਾਤ ਦੇ ਨਾਲ ਇਹ ਮਸਲਾ ਹੱਲ ਨਹੀਂ ਹੁੰਦਾ ਤਾਂ ਹਰਿਆਣੇ ਦੇ ਵੱਲੋਂ ਸੁਪਰੀਮ ਕੋਰਟ ਦਾ ਰੁਖ ਬਕਾਇਦਾ ਕੀਤਾ ਜਾਣਾ ਚਾਹੀਦਾ। ਪਰ ਉੱਥੇ ਜਾ ਕੇ ਜਦੋਂ ਦਲੀਲ ਦੇ ਉੱਪਰ ਗੱਲ ਹੋਈ, ਸੱਠ ਫੀਸਦੀ ਪਾਣੀ ਦੇ ਉੱਪਰ ਅਧਿਕਾਰ ਖੇਤਰ ਜਿਹੜਾ ਉਹ ਆ ਪੰਜਾਬ ਦਾ ਹੈ, ਤੇ ਜਦੋਂ ਹੜ੍ਹਾਂ ਦੀ ਮਾਰ ਪੰਜਾਬ ਦੇ ਵਿੱਚ ਪੈਂਦੀ ਹੈ ਉਦੋਂ ਹਰਿਆਣੇ ਦੇ ਵੱਲੋਂ ਨਹਿਰਾਂ ਦੇ ਬੰਨ੍ਹ ਉੱਚੇ ਕਰਨ ਤੱਕ ਜਾਇਆ ਜਾਂਦਾ ਕਿ ਭਾਈ ਕਿਤੇ ਬੂੰਦ ਪਾਣੀ ਦੀ ਇੱਧਰਲੇ ਪਾਸੇ ਨਾ ਆ ਜਾਏ, ਇੱਥੇ ਨੁਕਸਾਨ ਨਾ ਹੋ ਜਾਏ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਹਰਿਆਣੇ ਦੇ ਵੱਲੋਂ ਉਸ ਵਕਤ ਕੀਤੀਆਂ ਗਈਆਂ ਜਦੋਂ ਵੀਹ ਸੌ ਤੇਈ ਦੇ ਵਿੱਚ ਹੜ੍ਹਾਂ ਦੀ ਮਾਰ ਪੰਜਾਬ ਝੱਲ ਰਿਹਾ ਸੀ। ਪੰਜਾਬ ਦਾ ਪਾਣੀ ਹਰਿਆਣੇ ਨੂੰ ਵੀ ਜਾਂਦਾ ਹੈ, ਪੰਜਾਬ ਦਾ ਪਾਣੀ ਰਾਜਸਥਾਨ ਨੂੰ ਵੀ ਜਾਂਦਾ ਹੈ, ਪੰਜਾਬ ਦਾ ਪਾਣੀ ਦਿੱਲੀ ਨੂੰ ਵੀ ਜਾਂਦਾ, ਪਰ ਜਦੋਂ ਪੰਜਾਬ ਦੇ ਵਿੱਚ ਪਾਣੀ ਦੀ ਮਾਤਰਾ ਵੱਧਦੀ ਹੈ, ਡੈਮਾਂ ਦੇ ਵਿੱਚ ਪਾਣੀ ਦੀ ਮਾਤਰਾ ਵੱਧਦੀ ਹੈ, ਮਜਬੂਰ ਹੋ ਕੇ ਪਾਣੀ ਨੂੰ ਛੱਡਣਾ ਪੈਂਦਾ, ਉਸ ਵਕਤ ਹਰਿਆਣੇ ਦੇ ਵੱਲੋਂ ਵੀ ਹੱਥ ਖੜੇ ਕੀਤੇ ਗਏ, ਦਿੱਲੀ ਦੇ ਵੱਲੋਂ ਵੀ ਹੱਥ ਖੜੇ ਕੀਤੇ ਗਏ ਤੇ ਰਾਜਸਥਾਨ ਵੀ ਇਸ ਗੱਲ ਦੀ ਘਬਰਾਈ ਮੰਨਦਾ ਦਿਖਾਈ ਦਿੱਤਾ ਕਿ ਭਾਈ ਸਾਡੇ ਵਾਲੇ ਪਾਸੇ ਪਾਣੀ ਨਾ ਛੱਡ ਦਿੱਤਾ ਜਾਵੇ, ਨਹੀਂ ਤਾਂ ਸਾਡਾ ਵੱਡਾ ਨੁਕਸਾਨ ਹੋਏਗਾ। ਹੁਣ ਕੀ ਪੰਜਾਬ ਸਿਰਫ ਨੁਕਸਾਨ ਝੱਲਣ ਦੇ ਲਈ ਹੈ? ਕਿ ਪੰਜਾਬ ਦੇ ਕੋਲ ਆ ਜਿਹੜੇ ਕੁਦਰਤੀ ਸਰੋਤ ਨੇ ਜਾਂ ਫਿਰ ਕਹਿ ਲਈਏ ਪਾਣੀ ਦੇ ਆ ਜੇਕਰ ਸਰੋਤ ਨੇ, ਤਾਂ ਫਿਰ ਤੁਹਾਨੂੰ ਕੀ ਲੱਗਦਾ ਕਿ ਇਹ ਪਾਣੀ ਜਿਹੜਾ ਇਸੇ ਤਰੀਕੇ ਦੇ ਨਾਲ ਵੰਡਿਆ ਜਾਵੇ? ਹਾਲਾਂਕਿ ਛਬੀਲਾਂ ਦੇ ਰੂਪ ਦੇ ਵਿੱਚ ਤਾਂ ਪੰਜਾਬੀ ਜ਼ਰੂਰ ਪਾਣੀ ਵੰਡਦੇ ਨੇ, ਪਰ ਇਦਾਂ ਧੱਕੇ ਦੇ ਨਾਲ ਮੰਗੇ ਦੇ ਉੱਪਰ ਕੀ ਹਰਿਆਣੇ ਨੂੰ ਪਾਣੀ ਦੇਣਾ ਵਾਜਬ ਹੈ? ਜੇਕਰ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਸੁਪਰੀਮ ਕੋਰਟ ਮਾਣਯੋਗ ਅਦਾਲਤ ਦੇ ਵਿੱਚ ਜਾ ਕੇ ਇਸ ਕੇਸ ਦੇ ਬਾਰੇ ਦਲੀਲ ਰੱਖੀ ਜਾਵੇ ਤਾਂ ਵੀ ਹਰਿਆਣਾ ਕਿਤੇ ਨਾ ਕਿਤੇ ਦਲੀਲ ਦੇ ਉੱਪਰ ਕਮਜ਼ੋਰ ਪੈਂਦਾ ਨਜ਼ਰ ਆਏਗਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਖਬਰਾਂ ਦੇ ਰੂਪ ਦੇ ਵਿੱਚ ਜਾਣਕਾਰੀਆਂ ਜ਼ਰੂਰ ਮਿਲ ਜਾਣਗੀਆਂ। ਪਰ ਇਸ ਵਕਤ ਅੱਜ ਹਰਿਆਣੇ ਦੇ ਵੱਲੋਂ ਸੱਦੀ ਗਈ ਸਰਬ ਪਾਰਟੀ ਮੀਟਿੰਗ ਦੇ ਵਿੱਚ ਕੀ ਵੱਡੇ ਫੈਸਲੇ ਲਏ ਜਾਂਦੇ ਨੇ, ਕਿੰਨਾ ਕੁ ਸਟੈਂਡ ਜਿਹੜਾ ਉਹ ਸਪਸ਼ਟ ਕੀਤਾ ਜਾਂਦਾ ਹੈ, ਤੇ ਇਸ ਦੇ ਉੱਪਰ ਹਰਿਆਣੇ ਦੀ ਕਾਂਗਰਸ ਦੇ ਵੱਡੇ ਆਗੂ ਜਿਹੜੇ ਨੇ ਉਹਨਾਂ ਦੇ ਵੱਲੋਂ ਤਾਂ ਸਿੱਧੇ ਤੌਰ ਦੇ ਉੱਪਰ ਬੀਜੇਪੀ ਦੇ ਉੱਪਰ ਦੋਸ਼ ਲਾਏ ਜਾ ਰਹੇ ਨੇ। ਉਹ ਕਹਿੰਦੇ ਕਿ ਆਪਸੀ ਦੋਵਾਂ ਸੂਬਿਆਂ ਦੇ ਵਿੱਚ ਕਲੇਸ਼ ਪੈਦਾ ਕਰਕੇ, ਖਿਲਾਫ ਪੈਦਾ ਕਰਕੇ, ਟਸਲ ਪੈਦਾ ਕਰਕੇ ਆ ਜਿਹੜੀ ਹੈ ਬੀਜੇਪੀ ਦੇ ਵੱਲੋਂ ਮਜ਼ੇ ਲਏ ਜਾ ਰਹੇ ਨੇ, ਕੇਂਦਰ ਸਰਕਾਰ ਦੇ ਵੱਲੋਂ ਮਜ਼ੇ ਲਏ ਜਾ ਰਹੇ ਨੇ ਕਿ ਦੋਵੇਂ ਗੁਆਂਢੀ ਸੂਬੇ ਆਪਸ ਦੇ ਵਿੱਚ ਭਿੜੰਤ ਕਰਦੇ ਨਜ਼ਰ ਆ ਰਹੇ ਨੇ। ਹੁਣ ਪਾਣੀ ਦਾ ਮਸਲਾ ਕਿੱਥੇ ਜਾ ਕੇ ਖਤਮ ਹੋਏਗਾ, ਕਿਉਂਕਿ ਹਰ ਛੇ ਮਹੀਨਿਆਂ ਬਾਅਦ ਇਸ ਮਸਲੇ ਦੇ ਉੱਪਰ ਬਹੁਤ ਸਾਰੀਆਂ ਖਬਰਾਂ ਵੀ ਬਣਦੀਆਂ ਨੇ, ਬਹੁਤ ਸਾਰੇ ਲੋਕਾਂ ਦੇ ਵੱਲੋਂ ਚਿੰਤਨ ਵੀ ਕੀਤਾ ਜਾਂਦਾ ਹੈ, ਦੋਵੇਂ ਸਰਕਾਰਾਂ ਵੀ ਕਹਿੰਦੀਆਂ ਨੇ ਕਿ ਇਦਾਂ ਹੱਲ ਹੋਣਾ ਚਾਹੀਦਾ, ਉਦਾਂ ਹੱਲ ਹੋਣਾ ਚਾਹੀਦਾ ਹੈ, ਪਰ ਹੱਲ ਨਾ ਹੋ ਕੇ ਸਿਰਫ ਤੇ ਸਿਰਫ ਚਰਚਾ ਹੁੰਦੀ ਹੈ। ਚਰਚਾ ਹੋ ਕੇ ਪੰਜਾਂ, ਸੱਤਾਂ, ਦਸਾਂ, ਬਾਰਾਂ, ਪੰਦਰਾਂ ਦਿਨਾਂ ਦੇ ਵਿੱਚ ਇਸ ਮਸਲੇ ਤੋਂ ਕਿਨਾਰਾ ਕਰ ਲਿਆ ਜਾਂਦਾ ਤੇ ਮਸਲਾ ਫਿਰ ਠੰਡੇ ਬਸਤੇ ਦੇ ਵਿੱਚ ਪੈ ਜਾਂਦਾ। ਪਰ ਇਸ ਵਾਰ ਦੋਵੇਂ ਸੂਬਿਆਂ ਦੀਆਂ ਸਰਕਾਰਾਂ ਜਿਹੜੀਆਂ ਨੇ ਆਪਸ ਦੇ ਵਿੱਚ ਭਿੜਦੀਆਂ, ਆਪਸ ਦੇ ਵਿੱਚ ਟਸਲਬਾਜ਼ੀ ਦੇ ਦੌਰ ਦੇ ਵਿੱਚ ਚੱਲਦੀਆਂ, ਇਸ ਫੈਸਲੇ ਦੇ ਉੱਪਰ ਜ਼ਰੂਰ ਆ ਕਹਿ ਲਈਏ ਕਿ ਸਹਿਮਤੀ ਪ੍ਰਗਟ ਕਰਨ ਕਿ ਕਿਸ ਤਰੀਕੇ ਦੇ ਨਾਲ ਐਸਵਾਈਐਲ ਦੇ ਪਾਣੀ ਨੂੰ ਵਰਤਿਆ ਜਾਏਗਾ, ਐਸਵਾਈਐਲ ਕਿਵੇਂ ਚੱਲੇਗੀ, ਕਿੰਨੇ ਪਾਣੀ ਦੀ ਮਿਕਦਾਰ ਜਿਹੜੀ ਹੈ ਉਹ ਹਰਿਆਣੇ ਨੂੰ ਦਿੱਤੀ ਜਾਵੇ, ਕਿਸ ਤਰੀਕੇ ਦੇ ਨਾਲ ਦਿੱਤੀ ਜਾਵੇ, ਕਿਉਂਕਿ ਇਸ ਸਾਲ ਦਾ ਪਾਣੀ ਤਾਂ ਹਰਿਆਣਾ ਵਰਤ ਚੁੱਕਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਹੁਣ ਸੌ ਫੀਸਦੀ ਪਾਣੀ ਵਰਤਣ ਤੋਂ ਬਾਅਦ ਇਹ ਕਹਿ ਦਿੱਤਾ ਜਾਵੇ ਕਿ ਭਾਈ ਸਾਨੂੰ ਹੋਰ ਲੋੜ ਹੈ, ਹੋਰ ਲੋੜ ਕਹਿਣ ਤੇ ਵੀ ਜਿਹੜਾ ਪੰਤਾਲੀ ਸੌ ਕਿਊਸਿਕ ਪਾਣੀ ਦੇ ਦਿੱਤਾ ਜਾਵੇ, ਪਰ ਉਸ ਤੋਂ ਬਾਅਦ ਫਿਰ ਆ ਇਸ ਤਰੀਕੇ ਦੇ ਨਾਲ ਦਮਕਜੇ ਮਾਰੇ ਜਾਣ ਕਿ ਅਸੀਂ ਹਰਿਆਣੇ ਦੇ ਰਸਤੇ ਬੰਦ ਕਰ ਦਿਆਂਗੇ, ਪੰਜਾਬੀਆਂ ਨੂੰ ਇੱਧਰ ਆਉਣ ਨਹੀਂ ਦਿਆਂਗੇ, ਇਹ ਸਾਰੀਆਂ ਬੇਤੁਕੀਆਂ ਗੱਲਾਂ ਨੇ। ਇਸ ਤਰੀਕੇ ਦੇ ਨਾਲ ਕਿਸੇ ਵੀ ਸੂਬੇ ਦੇ ਨਾਲ ਆਪਸੀ ਤਾਲਮੇਲ ਦੇ ਵਿੱਚ ਖਟਾਸ ਪੈਦਾ ਨਹੀਂ ਕਰਨੀ ਚਾਹੀਦੀ, ਇਹ ਵੀ ਅਸੀਂ ਅਪੀਲ ਜ਼ਰੂਰ ਕਰਦੇ ਹਾਂ। ਤੁਸੀਂ ਬਾਕੀ ਇਸ ਮਸਲੇ ਦੇ ਉੱਪਰ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਸਾਂਝੀ ਜ਼ਰੂਰ ਕਰਨਾ। ਹਰਿਆਣੇ ਦੇ ਸਟੈਂਡ ਦੇ ਬਾਰੇ ਤੁਹਾਡੇ ਜ਼ਿਹਨ ਦੇ ਵਿੱਚ ਕੀ ਕੁਝ ਵਲਵਲੇ ਨੇ? ਪੰਜਾਬ ਸਰਕਾਰ ਦੇ ਵੱਲੋਂ ਸਰਬ ਪਾਰਟੀ ਮੀਟਿੰਗ ਜਿਹੜੀ ਸੱਦੀ ਗਈ, ਉਸ ਮੀਟਿੰਗ ਦੇ ਵਿੱਚ ਲਏ ਗਏ ਫੈਸਲੇ ਤੇ ਇਕਜੁੱਟਤਾ ਜਿਹੜੀ ਹੈ ਪੰਜਾਬ ਦੇ ਵੱਖ-ਵੱਖ ਆਗੂਆਂ ਦੇ ਵੱਲੋਂ ਜਤਾਈ ਗਈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ, ਇਹ ਵੀ ਕਮੈਂਟ ਸੈਕਸ਼ਨ ਦੇ ਵਿੱਚ ਲਿਖਣਾ ਬਿਲਕੁਲ ਨਾ ਭੁੱਲਣਾ।